ਜਮੀ ਬਿਜਲੀ ਗੱਲ ਆ, ਸਹੁੰ ਲੱਗੇ ਆਪਦੇ ਤੇ ਮੈਂ ਅਪਲਾਈ ਕਰਨਾ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਬਿਜਲੀ ਗੱਲ ਦੱਸਣੀ ਆ ਜਿਹੜੀ ਕਿ ਅਸੀਂ ਆਪਦੇ ਤੇ ਅਪਲਾਈ ਕਰਦੇ ਆ ਗੇਨਿੰਗ ਵੇਲੇ, Carbohydrate ਦਾ ਕਿਵੇਂ ਯੂਜ਼ ਕਰਨਾ। ਬਹੁਤੇ ਲੋਕ ਕੀ ਕਰਦੇ ਆ ਵੀ ਭਾਈ ਖਾਈ ਚੱਲੋ, ਤੁੰਨੀ ਚੱਲੋ, ਹਨਾ। ਫਿਰ ਕੀ ਹੁੰਦਾ ਵਾ, ਜਦੋਂ ਉਹ ਛੱਡਦੇ ਆ Carbohydrate ਗੇਨਰ ਵਗੈਰਾ ਛੱਡਦੇ ਆ, ਤਾਂ ਫਿਰ ਉਹੀ ਠੁੱਸ ਪਟਾਕਾ ਜਿਹਾ ਬਣ ਜਾਂਦੇ ਆ। ਸੋ ਕਰਨਾ ਕੀ ਆ, ਦੇਖੋ Carbohydrate ਦਾ ਮੇਨ ਕੰਮ ਤੁਸੀਂ ਲੈਣਾ ਵਾ ਐਨਰਜੀ ਦੇ ਲਈ। ਜਦੋਂ ਆਪਾਂ ਸਟਰੈਂਥ ਮਤਲਬ ਚਾਹੀਦੀ ਐਕਸਰਸਾਈਜ਼ ਲਾਉਣੀ ਆ, ਕਿਉਂਕਿ ਇਹਨਾਂ ਨੇ ਹੀ ਕਰਨਾ ਵਾ ਆਪਣੇ ਮਸਲਾਂ ਦੇ ਵਿੱਚ ਗਲੂਕੋਜ਼ ਸਟੋਰ ਕਰ ਦੇਣਾ। ਜਿਵੇਂ ਹੁਣ ਮੇਰਾ ਮਸਲ ਦੇਖ ਲਓ ਡੋਲਾ, ਠੀਕ ਆ, ਮੈਂ ਗੇਨਿੰਗ ਤੇ ਆ, ਇਹਦੇ 'ਚ ਫਲਫੀਨੈਸ ਵੀ ਆ, ਪਾਣੀ ਵੀ ਆ, ਗਲੂਕੋਜ਼ ਸਾਰਾ ਕੁਝ ਲੋਡ ਆ। ਨਹੀਂ ਤਾਂ ਜਿਹੜਾ ਆਮ ਡੋਲਾ ਹੁੰਦਾ ਉਹ ਸ਼ਰੈਡ ਹੁੰਦਾ ਨਾ, ਵੀ ਵਿੱਚ ਕਟਿੰਗ ਦਿੰਦੀ ਹੁੰਦੀ ਆ। ਸੋ ਜਿਹੜੇ Carbohydrate ਆ, ਇਹਨਾਂ ਤੋਂ ਆਪਾਂ ਕੰਮ ਲੈਣਾ ਵਾ ਐਨਰਜੀ ਦੇ ਲਈ। ਕਾਰਬਸ ਹੁੰਦੇ ਕੀ ਆ, ਦੇਖੋ ਚੌਲ, ਰੋਟੀ, ਦਲੀਆ, ਆਪਣੇ ਓਟਸ ਹੋ ਗਏ ਜਾਂ ਫਿਰ ਕੇਲਾ ਜਾਂ ਪੋਟੈਟੋ, ਐਵੇਂ ਦੀਆਂ ਚੀਜ਼ਾਂ ਹੁੰਦੀਆਂ। ਸੋ ਜਦੋਂ ਆਪਾਂ ਵਰਕਆਊਟ ਕਰਾਂਗੇ ਪੂਰਾ ਠੋਕ ਕੇ, ਹਨਾ, ਆਪਣੇ ਮਸਲਾਂ 'ਚ ਕਾਰਬਸ ਲੋਡ ਹੋਣਗੇ ਤਾਂ ਮਸਲ ਫਾਈਬਰ ਆ ਜਿਹੜੇ ਉਹਨਾਂ 'ਚ ਕਰੈਕ ਹੋਣਗੇ, ਠੀਕ ਆ, ਮਸਲ ਚੰਗੀ ਤਰ੍ਹਾਂ ਫਟੀਕ ਹੋਣਗੇ ਤੇ ਫਿਰ ਪ੍ਰੋਟੀਨ ਜਾ ਕੇ ਉਹਨਾਂ ਨੂੰ ਰਿਕਵਰ ਕਰੂ ਤੇ ਮਸਲ ਗੇਨਿੰਗ ਹੋਊਗੀ। ਸੋ ਐਵੇਂ ਯੂਜ਼ ਕਰਨਾ Carbohydrate ਦਾ, ਜਮੀ ਬਿਜਲੀ ਗੱਲ ਆ, ਸਹੁੰ ਲੱਗੇ।